ਸਤਿ ਸ਼੍ਰੀ ਅਕਾਲ ਜੀ, weather by Harpreet ਵੇਖ ਰਹੇ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਚੌਦਾਂ ਤੋਂ ਲੈ ਕੇ ਵੀਹ ਜਨਵਰੀ ਦੇ ਮੌਸਮ ਦੀ। Punjab, Punjab ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ, ਕਿਹੜਾ ਸਿਸਟਮ ਲੱਗਣ ਜਾ ਰਿਹਾ ਪੰਦਰਾਂ ਸੋਲਾਂ ਜਨਵਰੀ ਨੂੰ, ਤਾਂ ਕਿਹੜੇ ਕਿਹੜੇ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ Punjab, Punjab ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਅੱਜ ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਚੌਦਾਂ ਜਨਵਰੀ, ਯਾਨੀ ਕਿ ਅੱਜ Punjab ਦੇ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਚੌਦਾਂ ਜਨਵਰੀ ਨੂੰ ਕਈ ਖੇਤਰਾਂ 'ਚ ਵਧੀਆ ਧੁੱਪ ਲੱਗਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਤੇ ਕੱਲ੍ਹ ਵੀ ਕਈ ਖੇਤਰਾਂ ਵਿੱਚ ਤੇਰਾਂ ਜਨਵਰੀ ਨੂੰ ਕਾਫੀ ਖੇਤਰਾਂ 'ਚ ਵਧੀਆ ਜਿਹੜੀ ਧੁੱਪ ਲੱਗੀ Punjab, Punjab ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਤਾਂ ਦਿੱਲੀ ਦੇ ਵੀ ਕਈ ਇਲਾਕਿਆਂ ਵਿੱਚ ਜਿਹੜੀ ਵਧੀਆ ਧੁੱਪ ਲੱਗੀ ਤੇ ਯੂਪੀ ਵਿੱਚ ਵੀ ਕਾਫੀ ਖੇਤਰਾਂ 'ਚ ਵਧੀਆ ਜਿਹੜੀ ਧੁੱਪ ਲੱਗੀ ਕੱਲ੍ਹ ਤੇਰਾਂ ਜਨਵਰੀ ਨੂੰ। ਤੇ ਅੱਜ ਚੌਦਾਂ ਜਨਵਰੀ ਤੇ ਕੱਲ੍ਹ ਪੰਦਰਾਂ ਜਨਵਰੀ ਨੂੰ ਕਈ ਖੇਤਰਾਂ 'ਚ ਵਧੀਆ ਜਿਹੜੀ ਧੁੱਪ ਲੱਗਣ ਦੇ ਆਸਾਰ ਨੇ। ਤੇ ਉਸ ਸੋਲਾਂ ਤੇ ਸਤਾਰਾਂ ਨੂੰ ਕੁਝ ਕੁ ਇਲਾਕੇ ਮੱਧਮ ਜਿਹੜੀ ਧੁੱਪ ਵੇਖਣ ਨੂੰ ਮਿਲ ਸਕਦੀ, ਕੁਝ ਕੁ ਇਲਾਕੇ ਬੱਦਲਵਾਈ ਜਿਹੜੀ ਉੱਪਰੋਂ ਦੀ ਗੁਜ਼ਰੇਗੀ, ਜਿਸ ਕਰਕੇ ਮੱਧਮ ਜੀ ਧੁੱਪ ਜਾਂ ਧੁੱਪ ਛਾਂ ਦਾ ਮਾਹੌਲ ਜਿਹੜਾ ਵੇਖਣ ਨੂੰ ਮਿਲ ਸਕਦਾ। ਕੁਝ ਕੁ ਇਲਾਕਿਆਂ ਵਧੀਆ ਜਿਹੜੀ ਧੁੱਪ ਲੱਗਣ ਦੇ ਆਸਾਰ ਨੇ ਸੋਲਾਂ ਤੇ ਸਤਾਰਾਂ ਜਨਵਰੀ ਨੂੰ। ਉਸ ਤੋਂ ਬਾਅਦ ਅਠਾਰਾਂ, ਉੱਨੀ ਤੇ ਵੀਹ, ਇਹ ਤਿੰਨ ਦਿਨ ਜਿਹੜੇ ਹੋਣਗੇ Punjab, ਹਰਿਆਣਾ ਤੇ ਰਾਜਸਥਾਨ ਵਿੱਚ ਧੁੱਪ ਜਿਹੜੇ ਨਿਕਲਦੇ ਬਹੁਤ ਹੀ ਆਸਾਰ ਘੱਟ ਰਹਿਣਗੇ, ਯਾਨੀ ਕਿ ਉੱਪਰੋਂ ਦੀ ਇੱਕ ਬੱਦਲਵਾਈ ਗੁਜ਼ਰੇਗੀ ਜਿਹੜੀ ਹਾਈ ਕਲਾਊਡਸ ਹੁੰਦੇ ਨੇ, ਤਾਂ ਜਿਸ ਕਰਕੇ ਧੁੱਪ ਨਾ ਮਾਤਰ ਨਿਕਲੇਗੀ। ਕਈ ਖੇਤਰਾਂ ਵਿੱਚ ਜਿਹੜੇ ਆਪਾਂ ਗੱਲ ਕਰੀਏ ਬੱਦਲਵਾਈ ਉੱਪਰੋਂ ਦੀ ਜਿਹੜੀ ਕ੍ਰਾਸ ਕਰੇਗੀ ਤੇ ਤੇ ਧੁੱਪ ਨਿਕਲਦੇ ਆਸਾਰ ਬਹੁਤ ਹੀ ਘੱਟ ਰਹਿਣਗੇ ਤਿੰਨ ਦਿਨਾਂ ਦੇ ਵਿੱਚ, ਯਾਨੀ ਕਿ ਅਠਾਰਾਂ, ਉੱਨੀ ਤੇ ਵੀਹ, ਇਹ ਤਿੰਨ ਦਿਨ ਜਿਹੜੇ ਹੋਣਗੇ ਤਾਂ Punjab, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਜਿਹੜਾ ਹਾਈ ਕਲਾਊਡਸ ਉੱਪਰੋਂ ਦੀ ਜਿਹੜੇ ਆ ਗੁਜ਼ਰਨਗੇ, ਜੋ ਕਿ ਆਪਾਂ ਗੱਲ ਕਰੀਏ ਜਿਸ ਕਰਕੇ ਧੁੱਪ ਨਿਕਲਦੇ ਆਸਾਰ ਕਾਫੀ ਜਿਹੜੇ ਘੱਟ ਰਹਿਣਗੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਤੇ ਵੀਹ ਜਨਵਰੀ, ਜ਼ਿਆਦਾਤਰ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਹਵਾਵਾਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ, ਯਾਨੀ ਕਿ ਪਹਾੜ ਦੀਆਂ ਠੰਡੀਆਂ ਜਿਹੜੀਆਂ ਹਵਾਵਾਂ ਜਿਹੜੇ ਕੂਚ ਕਰਦੀਆਂ ਰਹਿਣਗੀਆਂ। ਤੇ ਇਸ ਵਿੱਚ ਆਪਾਂ ਗੱਲ ਕਰੀਏ ਇੱਕ ਜਿਹੜਾ ਸਿਸਟਮ ਜੋ ਕਿ ਪੰਦਰਾਂ ਸੋਲਾਂ ਜਨਵਰੀ ਦੇ ਆਸ-ਪਾਸ ਆ ਰਿਹਾ, ਜਿਸ ਕਰਕੇ ਪੰਦਰਾਂ ਦੀ ਦੁਪਹਿਰ ਸ਼ਾਮ ਤੋਂ ਬਾਅਦ ਤੇ ਸੋਲਾਂ ਜਨਵਰੀ ਦੁਪਹਿਰ ਸ਼ਾਮ ਤੋਂ ਪਹਿਲਾਂ ਪਹਿਲਾਂ ਯਾਨੀ ਕਿ ਸਵੇਰ ਤੱਕ ਜਿਹੜੀਆਂ ਹਵਾਵਾਂ ਹੋਣਗੀਆਂ ਪੂਰਬ ਦਿਸ਼ਾ ਤੋਂ ਯਾਨੀ ਕਿ ਚੱਲਣਗੀਆਂ। Punjab, Punjab ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਜਿਹੜਾ ਸਿਸਟਮ ਦਾ ਫਿਲਹਾਲ Punjab ਤੇ ਕੋਈ ਜ਼ਿਆਦਾ ਇਫੈਕਟ ਵੇਖਣ ਨਹੀਂ ਨਹੀਂ ਮਿਲੇਗਾ, ਨਾ ਹੀ Punjab ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਤਾਂ ਕੁਝ ਆਪਾਂ ਗੱਲ ਕਰੀਏ ਇਸ ਵਿੱਚ ਜਿਹੜੇ ਮੇਨ ਇਫੈਕਟ ਹੋਣਗੇ ਰਾਜਸਥਾਨ ਦੇ ਜਿਹੜੇ ਪੂਰਬੀ ਇਲਾਕੇ ਹੋ ਗਏ, ਜਿਵੇਂ ਜੈਪੁਰ, ਕੋਟਾ ਹੋ ਗਿਆ, ਉਦੈਪੁਰ ਸੰਭਾਗ ਹੋ ਗਿਆ, ਜਾਂ ਦਿੱਲੀ ਦੇ ਇਸ ਵਿੱਚ ਜ਼ਿਆਦਾ ਜਿਹੜਾ ਕੁਝ ਕੁ ਇਲਾਕਿਆਂ ਇਫੈਕਟ ਵੇਖਣ ਨੂੰ ਮਿਲ ਸਕਦਾ। ਹਰਿਆਣਾ ਦੀ ਗੱਲ ਕਰੀਏ ਜਿਹੜੇ ਪੂਰਬੀ ਇਲਾਕੇ ਹੋਣਗੇ, ਖਾਸ ਕਰ ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ, ਕੈਥਲ, ਕਰਨਾਲ, ਅੰਬਾਲਾ ਹੋ ਗਿਆ, ਪਾਣੀਪਤ ਹੋ ਗਿਆ, ਸੋਨੀਪਤ ਹੋ ਗਿਆ, ਜਾਂ ਦਿੱਲੀ ਦੇ ਨਾਲ ਲੱਗਦੇ ਖੇਤਰ, ਇੱਥੇ ਜਿਹੜੇ ਪੂਰਬੀ ਇਲਾਕੇ ਹੋ ਗਏ ਜਾਂ ਪੱਛਮੀ ਜਿਹੜੇ ਯੂਪੀ ਦੇ ਖੇਤਰ ਹੋ ਗਏ, ਇੱਥੇ ਜਿਹੜੀ ਕੁਝ ਕੁ ਇਲਾਕਿਆਂ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਏ। ਤਾਂ Punjab ਵਿੱਚ ਕੋਈ ਜ਼ਿਆਦਾ ਇਫੈਕਟ ਵੇਖਣ ਨੂੰ ਨਹੀਂ ਮਿਲੇਗਾ। ਫਿਰ ਵੀ Punjab ਦੇ ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਖੇਤਰ, ਜਿਵੇਂ ਮੋਹਾਲੀ, ਚੰਡੀਗੜ੍ਹ ਹੋ ਗਿਆ, ਰੂਪਨਗਰ ਹੋ ਗਿਆ, ਜਾਂ ਫਤਿਹਗੜ੍ਹ ਸਾਹਿਬ ਦੇ ਕੁਝ ਇਲਾਕੇ, ਜਾਂ ਸੰਗਰੂਰ, ਪਟਿਆਲਾ ਦੇ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ ਹੈ। ਤਾਂ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਫਿਲਹਾਲ ਦੀਆਂ ਸੈਟਲਾਈਟ ਤਸਵੀਰਾਂ ਹੀ ਕਹਿ ਰਹੀਆਂ ਨੇ। ਤਾਂ ਇਸ ਵਿੱਚ ਹੋਰ ਕੋਈ ਬਦਲਾਅ ਵੇਖਣ ਨੂੰ ਮਿਲੇਗਾ, ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾ ਦਾਂਗੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਕੋਈ ਆਪਾਂ ਗੱਲ ਕਰੀਏ ਸੰਭਾਵਨਾ ਜਿਹੜੀ ਬਣਦੀ ਦਿਖਾਈ ਨਹੀਂ ਦੇ ਰਹੀ, Punjab ਤੇ ਇਸ ਸਿਸਟਮ ਦਾ ਕੋਈ ਜ਼ਿਆਦਾ ਇਫੈਕਟ ਵੇਖਣ ਨੂੰ ਨਹੀਂ ਮਿਲੇਗਾ। ਤੇ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਆ ਰਿਹਾ ਜੋ ਕਿ ਆ ਵੀਹ ਤੋਂ ਬਾਅਦ, ਯਾਨੀ ਕਿ ਪੱਚੀ ਦੇ ਪਹਿਲਾਂ ਤੇ ਵੀਹ ਤੋਂ ਬਾਅਦ, ਯਾਨੀ ਕਿ ਇਹ ਜਿਹੜੇ ਚਾਰ ਪੰਜ ਦਿਨਾਂ ਵਿੱਚ ਇੱਕ ਸਿਸਟਮ ਲੱਗ ਸਕਦਾ ਜੋ ਕਿ Punjab, ਹਰਿਆਣਾ ਤੇ ਰਾਜਸਥਾਨ ਨੂੰ ਵੱਡੇ ਤੌਰ ਤੇ ਜਿਹੜਾ ਪ੍ਰਭਾਵਿਤ ਕਰ ਸਕਦਾ। ਕਈ ਖੇਤਰਾਂ ਵਿੱਚ ਇਸ ਦਾ ਜਿਹੜਾ ਅਸਰ ਵੇਖਣ ਨੂੰ ਮਿਲ ਸਕਦਾ, ਕਈ ਖੇਤਰਾਂ ਵਿੱਚ ਹਲਕਾ ਦਰਮਿਆਨੇ, ਕਿਤੇ ਕਿਤੇ ਜਿਹੜੇ ਤਗੜੇ ਜਿਹੜੇ ਮੀਂਹ ਦੇ ਸਪੈਲ ਲੱਗਦੇ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਇਹ ਕਾਫੀ ਦਿਨ ਪਏ ਨੇ ਸਿਸਟਮ ਵਿੱਚ ਤੇ ਇਸ ਵਿੱਚ ਹੋਰ ਵੀ ਬਦਲਾਅ ਵੇਖਣ ਨੂੰ ਮਿਲ ਸਕਦਾ। ਲਗਾਤਾਰ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਜਾਵਾਂਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਉਸ ਤੋਂ ਬਾਅਦ ਟੈਂਪਰੇਚਰ ਯਾਨੀ ਕਿ ਤਾਪਮਾਨ ਦੀ ਗੱਲ ਕਰੀਏ ਤਾਂ ਜਿਹੜੇ ਚੌਦਾਂ ਤੋਂ ਲੈ ਕੇ ਵੀਹ ਜਨਵਰੀ ਦੇ ਦੌਰਾਨ Punjab, ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਟੈਂਪਰੇਚਰ ਰਹਿਣਗੇ ਜੋ ਕਿ ਸਵੇਰ ਤੇ ਗੱਲ ਕਰੀਏ, ਯਾਨੀ ਕਿ ਸਵੇਰ ਦੇ ਟੈਂਪਰੇਚਰ ਹੋਣਗੇ ਚੌਦਾਂ, ਪੰਦਰਾਂ ਤੇ ਕੁਝ ਇਲਾਕਿਆਂ ਸੋਲਾਂ, ਸਤਾਰਾਂ ਤੇ ਕੁਝ ਇਲਾਕਿਆਂ ਵਿੱਚ ਉੱਨੀ, ਵੀਹ ਡਿਗਰੀ ਦਰਜ ਕੀਤੇ ਜਾ ਸਕਦੇ ਨੇ। ਤੇ ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ, ਕੁਝ ਇਲਾਕਿਆਂ ਵਿੱਚ ਚਾਰ, ਪੰਜ ਤੇ ਕੁਝ ਇਲਾਕਿਆਂ ਵਿੱਚ ਪੰਜ, ਛੇ ਤੋਂ ਲੈ ਕੇ ਸੱਤ, ਅੱਠ ਡਿਗਰੀ ਤੱਕ ਰਹਿਣ ਦੇ ਆਸਾਰ ਫਿਲਹਾਲ ਦੀ ਘੜੀ ਬਣਦੇ ਦਿਖਾਈ ਦੇ ਰਹੇ ਨੇ। ਤਾਂ ਹਵਾਵਾਂ ਤੁਹਾਨੂੰ ਦੱਸ ਹੀ ਦਿੱਤਾ ਉੱਤਰ ਤੋਂ ਪੱਛਮ ਦਿਸ਼ਾ ਵੱਲ ਜ਼ਿਆਦਾਤਰ ਵਗਦੀਆਂ ਰਹਿਣਗੀਆਂ। ਪੰਦਰਾਂ ਸੋਲਾਂ ਜਿਹੜਾ ਸਿਸਟਮ ਜਿਹੜਾ ਲੱਗਣ ਦੇ ਆਸਾਰ ਜਿਹੜੇ ਉਸ ਦੇ ਨਾਲ ਜਿਹੜੇ ਕੁਝ ਇਲਾਕਿਆਂ ਵਿੱਚ ਜਿਹੜੀ ਪੂਰਬ ਦਿਸ਼ਾ ਤੋਂ ਹਵਾਵਾਂ ਦੀ ਵਾਪਸੀ ਹੋ ਸਕਦੀ ਕੁਝ ਸਮੇਂ ਲਈ, ਯਾਨੀ ਕਿ ਪੰਦਰਾਂ ਜਨਵਰੀ ਦੁਪਹਿਰ ਸ਼ਾਮ ਤੋਂ ਲੈ ਕੇ ਸੋਲਾਂ ਜਨਵਰੀ ਸਵੇਰ ਤੱਕ ਜਿਹੜੀ ਪੂਰਾ ਚੱਲੇਗਾ। ਤੇ ਜਿਸ ਕਰਕੇ Punjab ਦੇ ਕੁਝ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਜਾਂ ਪਹਾੜਾਂ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ ਤੇ Punjab ਦੇ ਨਾਲ ਲੱਗਦੇ ਹਰਿਆਣਾ ਦੇ ਕੁਝ ਖੇਤਰਾਂ ਵਿੱਚ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਰਾਜਸਥਾਨ ਦੀ ਗੱਲ ਕਰੀਏ, Punjab ਦੇ ਨਾਲ ਲੱਗਦੇ ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਦਿੱਲੀ ਵਿੱਚ ਜਿਹੜੀ ਸੰਭਾਵਨਾ ਬਣਦੀ ਇਸ ਵਿੱਚ ਜਿਹੜੇ ਸਿਸਟਮ ਦੇ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਯਾਨੀ ਕਿ ਪੰਦਰਾਂ ਤੇ ਸੋਲਾਂ ਜਨਵਰੀ ਨੂੰ। ਤੇ ਉਸ ਤੋਂ ਬਾਅਦ ਇਸ ਵਿੱਚ ਮੇਨ ਇਫੈਕਟ ਹੋਵੇਗਾ ਉਦੈਪੁਰ ਹੋ ਗਿਆ, ਕੋਟਾ ਹੋ ਗਿਆ, ਜੈਪੁਰ ਹੋ ਗਿਆ ਜਾਂ ਦਿੱਲੀ ਦੇ ਕੁਝ ਇਲਾਕੇ ਜਾਂ ਪੂਰਬੀ ਜਿਹੜੇ ਹਰਿਆਣਾ ਦੇ ਕੁਝ ਇਲਾਕੇ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ Punjab ਹਰਿਆਣਾ ਦੇ ਕੁਝ ਇਲਾਕੇ ਜਾਂ ਯੂਪੀ ਦੇ ਕੁਝ ਪੱਛਮੀ ਖੇਤਰ। ਤੇ ਇਸ ਵਿੱਚ ਜਿਹੜਾ ਕੁਝ ਇਲਾਕਿਆਂ ਵਿੱਚ ਜਿਹੜੇ ਹਲਚਲਾਂ ਹੋ ਸਕਦੀਆਂ ਨੇ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ, ਕੁਝ ਹੋ ਸਕਦਾ ਇੱਕ ਦੋ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਜਾਂ ਆਪਾਂ ਗੱਲ ਕਰੀਏ ਕੁਝ ਇੱਕ ਦੋ ਖੇਤਰਾਂ ਵਿੱਚ ਨਿੱਕੀ ਮੋਟੀ ਜਿਹੜੀ ਗੜੇਮਾਰੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਇਸ ਸਿਸਟਮ ਵਿੱਚ ਜੇਕਰ ਹੋਰ ਕੋਈ ਬਦਲਾਅ ਵੇਖਣ ਨੂੰ ਮਿਲਦਾ, ਤੁਹਾਨੂੰ ਜਾਣਕਾਰੀ ਚੈਨਲ ਤੇ ਮਿਲ ਜਾਏਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਫਿਲਹਾਲ ਇਹ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।